ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਗਾਇਕ Rajvir Jawanda ਦੀ ਸਿਹਤ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਮੈਡੀਕਲ ਬੁਲੇਟਿਨ ਡਾਕਟਰਾਂ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ Rajvir Jawanda ਦੀ ਸਿਹਤ ਦੇ ਵਿੱਚ ਹਲਕਾ ਸੁਧਾਰ ਦੱਸਿਆ ਜਾ ਰਿਹਾ। ਤਾਂ ਬਿਲਕੁਲ ਇਹ ਦੱਸ ਦਈਏ ਕਿ ਬੀਤੇ ਦਿਨੀ 20% ਤੇ ਅੱਜ 40% ਰਿਕਵਰੀ ਉਹਨਾਂ ਦੀ ਬਾਡੀ ਨੇ ਸ਼ੋਅ ਕੀਤੀ ਹੈ, ਦਿਖਾਈ ਹੈ। ਮੈਡੀਕਲ ਬੁਲੇਟਿਨ ਡਾਕਟਰਸ ਦੇ ਵੱਲੋਂ ਜਾਰੀ ਕੀਤਾ ਗਿਆ। ਤਾਂ ਬਿਲਕੁਲ ਸੜਕੀ ਹਾਦਸੇ ਦਾ ਸ਼ਿਕਾਰ ਹੋਏ ਸੀ। ਬਾਈਕ ਰਾਈਡਿੰਗ ਕਰਦੇ ਦੌਰਾਨ ਅਵਾਰਾ ਪਸ਼ੂਆਂ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਸਿੱਧਾ ਜਾ ਕੇ ਬ੍ਰੇਕ ਨਹੀਂ ਲੱਗਦੀ ਤੇ ਔਰ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਸੋ ਰੀੜ੍ਹ ਦੀ ਹੱਡੀ ਡੈਮੇਜ ਹੋ ਜਾਂਦੀ ਹੈ, ਬ੍ਰੇਨ ਡੈਮੇਜ ਹੋ ਜਾਂਦਾ, ਇਸ ਦੇ ਨਾਲ ਉਹਨਾਂ ਦੀ ਪੂਰੀ ਬਾਡੀ ਦੀ ਮੂਵਮੈਂਟ ਹੈ ਜਿਹੜੀ ਰੁਕ ਜਾਂਦੀ ਹੈ। ਸੋ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਸੀ, ਪਰ ਦੱਸ ਦਈਏ ਕਿ ਜਿੱਥੇ ਦਵਾਈਆਂ ਅਸਰ ਨਹੀਂ ਕਰਦੀਆਂ, ਉੱਥੇ ਦੁਆਵਾਂ ਅਸਰ ਕਰ ਜਾਂਦੀਆਂ ਨੇ। ਤਾਂ ਬੇਹੱਦ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ, ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ, ਰਿਸ਼ਤੇਦਾਰਾਂ ਦੇ ਵੱਲੋਂ ਲਗਾਤਾਰ ਅਰਦਾਸਾਂ ਕੀਤੀਆਂ ਗਈਆਂ, ਦੁਆਵਾਂ ਕੀਤੀਆਂ ਗਈਆਂ। ਪੂਰੀ ਪੰਜਾਬੀ ਇੰਡਸਟਰੀ ਉਹਨਾਂ ਦੇ ਨਾਲ ਆ ਕੇ ਖੜ ਗਈ। ਇੱਥੋਂ ਤੱਕ ਕਿ ਹਸਪਤਾਲ ਦੇ ਬਾਹਰ ਆ ਕੇ ਵੀ ਲੋਕਾਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਸੋ ਉਹਨਾਂ ਅਰਦਾਸਾਂ ਦਾ ਅਸਰ ਦੇਖਣ ਨੂੰ ਜ਼ਰੂਰ ਮਿਲਿਆ। ਤਾਂ Rajvir Jawanda ਦੀ ਸਿਹਤ ਦੇ ਵਿੱਚ ਹੁਣ ਰਿਕਵਰੀ ਹੋਣੀ ਸ਼ੁਰੂ ਹੋ ਗਈ ਹੈ। ਡਾਕਟਰਸ ਦੇ ਵੱਲੋਂ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਦਿਨ ਹਾਦਸਾ ਹੋਇਆ ਉਸ ਦਿਨ ਬਿਲਕੁਲ ਨਾ ਮਾਤਰ ਚਾਂਸਸ ਹੈ ਔਰ ਉਸ ਤੋਂ ਅਗਲੇ ਦਿਨ 20% ਰਿਕਵਰੀ ਹੋਈ, ਬੀਤੇ ਦਿਨੀ 40% ਤੇ ਹੁਣ ਉਹਨਾਂ ਦੀ ਬਾਡੀ ਲਗਾਤਾਰ ਰਿਕਵਰ ਕਰਨਾ ਸ਼ੁਰੂ ਕਰ ਰਹੀ ਹੈ। ਸੋ ਜਲਦੀ ਉਹ ਸਿਹਤਮੰਦ ਹੋ ਕੇ ਸਾਡੇ ਸਭ ਦੇ ਵਿੱਚ ਜ਼ਰੂਰ ਵਿਚਰਨਗੇ। ਸੋ ਇਹ ਅਰਦਾਸਾਂ ਨੇ ਜਿਹੜੀਆਂ ਹਰ ਪਾਸੇ ਹੋ ਰਹੀਆਂ ਨੇ ਕਿ ਆਪਣੀ ਸਿਹਤ ਨੂੰ ਲੈ ਕੇ, ਉਹਨਾਂ ਦੀ ਤੰਦਰੁਸਤੀ ਨੂੰ ਲੈ ਕੇ ਚਾਰੇ ਪਾਸੇ ਦੁਆਵਾਂ ਹੋ ਰਹੀਆਂ ਨੇ, ਅਰਦਾਸਾਂ ਹੋ ਰਹੀਆਂ ਨੇ ਕਿ ਜਲਦੀ ਜਲਦੀ ਠੀਕ ਹੋ ਕੇ ਆਪਣੇ ਲੋਕਾਂ ਦੇ ਵਿਚਾਲੇ ਉਹ ਆ ਕੇ ਘਰ ਪਰਤ ਸਕਣ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਗਾਇਕ Rajvir Jawanda ਦੀ ਸਿਹਤ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਮੈਡੀਕਲ ਬੁਲੇਟਿਨ ਡਾਕਟਰਾਂ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦੱਸਿਆ ਗਿਆ ਕਿ Rajvir Jawanda ਦੀ ਸਿਹਤ ਦੇ ਵਿੱਚ ਹਲਕਾ ਸੁਧਾਰ ਦੱਸਿਆ ਜਾ ਰਿਹਾ। ਤਾਂ ਬਿਲਕੁਲ ਇਹ ਦੱਸ ਦਈਏ ਕਿ ਬੀਤੇ ਦਿਨੀ 20% ਤੇ ਅੱਜ 40% ਰਿਕਵਰੀ ਉਹਨਾਂ ਦੀ ਬਾਡੀ ਨੇ ਸ਼ੋਅ ਕੀਤੀ ਹੈ, ਦਿਖਾਈ ਹੈ। ਮੈਡੀਕਲ ਬੁਲੇਟਿਨ ਡਾਕਟਰਸ ਦੇ ਵੱਲੋਂ ਜਾਰੀ ਕੀਤਾ ਗਿਆ। ਤਾਂ ਬਿਲਕੁਲ ਸੜਕੀ ਹਾਦਸੇ ਦਾ ਸ਼ਿਕਾਰ ਹੋਏ ਸੀ। ਬਾਈਕ ਰਾਈਡਿੰਗ ਕਰਦੇ ਦੌਰਾਨ ਅਵਾਰਾ ਪਸ਼ੂਆਂ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਸਿੱਧਾ ਜਾ ਕੇ ਬ੍ਰੇਕ ਨਹੀਂ ਲੱਗਦੀ ਤੇ ਔਰ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ। ਸੋ ਰੀੜ੍ਹ ਦੀ ਹੱਡੀ ਡੈਮੇਜ ਹੋ ਜਾਂਦੀ ਹੈ, ਬ੍ਰੇਨ ਡੈਮੇਜ ਹੋ ਜਾਂਦਾ, ਇਸ ਦੇ ਨਾਲ ਉਹਨਾਂ ਦੀ ਪੂਰੀ ਬਾਡੀ ਦੀ ਮੂਵਮੈਂਟ ਹੈ ਜਿਹੜੀ ਰੁਕ ਜਾਂਦੀ ਹੈ। ਸੋ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਸੀ, ਪਰ ਦੱਸ ਦਈਏ ਕਿ ਜਿੱਥੇ ਦਵਾਈਆਂ ਅਸਰ ਨਹੀਂ ਕਰਦੀਆਂ, ਉੱਥੇ ਦੁਆਵਾਂ ਅਸਰ ਕਰ ਜਾਂਦੀਆਂ ਨੇ। ਤਾਂ ਬੇਹੱਦ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ, ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੇ, ਉਹਨਾਂ ਦੇ ਪਰਿਵਾਰਿਕ ਮੈਂਬਰਾਂ, ਰਿਸ਼ਤੇਦਾਰਾਂ ਦੇ ਵੱਲੋਂ ਲਗਾਤਾਰ ਅਰਦਾਸਾਂ ਕੀਤੀਆਂ ਗਈਆਂ, ਦੁਆਵਾਂ ਕੀਤੀਆਂ ਗਈਆਂ। ਪੂਰੀ ਪੰਜਾਬੀ ਇੰਡਸਟਰੀ ਉਹਨਾਂ ਦੇ ਨਾਲ ਆ ਕੇ ਖੜ ਗਈ। ਇੱਥੋਂ ਤੱਕ ਕਿ ਹਸਪਤਾਲ ਦੇ ਬਾਹਰ ਆ ਕੇ ਵੀ ਲੋਕਾਂ ਨੇ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਸੋ ਉਹਨਾਂ ਅਰਦਾਸਾਂ ਦਾ ਅਸਰ ਦੇਖਣ ਨੂੰ ਜ਼ਰੂਰ ਮਿਲਿਆ। ਤਾਂ Rajvir Jawanda ਦੀ ਸਿਹਤ ਦੇ ਵਿੱਚ ਹੁਣ ਰਿਕਵਰੀ ਹੋਣੀ ਸ਼ੁਰੂ ਹੋ ਗਈ ਹੈ। ਡਾਕਟਰਸ ਦੇ ਵੱਲੋਂ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਕਿ ਜਿਸ ਦਿਨ ਹਾਦਸਾ ਹੋਇਆ ਉਸ ਦਿਨ ਬਿਲਕੁਲ ਨਾ ਮਾਤਰ ਚਾਂਸਸ ਸੀ ਔਰ ਉਸ ਤੋਂ ਅਗਲੇ ਦਿਨ 20% ਰਿਕਵਰੀ ਹੋਈ, ਬੀਤੇ ਦਿਨੀ 40% ਤੇ ਹੁਣ ਉਹਨਾਂ ਦੀ ਬਾਡੀ ਲਗਾਤਾਰ ਰਿਕਵਰ ਕਰਨਾ ਸ਼ੁਰੂ ਕਰ ਰਹੀ ਹੈ। ਸੋ ਜਲਦੀ ਉਹ ਸਿਹਤਮੰਦ ਹੋ ਕੇ ਸਾਡੇ ਸਭ ਦੇ ਵਿੱਚ ਜ਼ਰੂਰ ਵਿਚਰਨਗੇ। ਸੋ ਇਹ ਅਰਦਾਸਾਂ ਨੇ ਜਿਹੜੀਆਂ ਹਰ ਪਾਸੇ ਹੋ ਰਹੀਆਂ ਨੇ ਕਿ ਆਪਣੀ ਸਿਹਤ ਨੂੰ ਲੈ ਕੇ, ਉਹਨਾਂ ਦੀ ਤੰਦਰੁਸਤੀ ਨੂੰ ਲੈ ਕੇ ਚਾਰੇ ਪਾਸੇ ਦੁਆਵਾਂ ਹੋ ਰਹੀਆਂ ਨੇ, ਅਰਦਾਸਾਂ ਹੋ ਰਹੀਆਂ ਨੇ ਕਿ ਜਲਦੀ ਜਲਦੀ ਠੀਕ ਹੋ ਕੇ ਆਪਣੇ ਲੋਕਾਂ ਦੇ ਵਿਚਾਲੇ ਉਹ ਆ ਕੇ ਘਰ ਪਰਤ ਸਕਣ।